ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਿਕੰਦਰ ਸਨੀ ਜੀ ਔਰ ਮੇਰੇ ਵੀਰ ਗੁਰਿੰਦਰ ਭਾਈ ਬਹੁਤ ਪਿਆਰ ਦੇ ਰਹੇ ਆ, ਵੀਡੀਓ ਪਾਉਂਦੇ ਰਹਿੰਦੇ ਆ। ਇਹਨਾਂ ਦੇ ਪਿਆਰ ਸਦਕਾ ਮੈਂ ਤੁਹਾਡੇ ਤੱਕ ਪਹੁੰਚਾ। ਮਿਹਰਬਾਨੀ ਜੀ। ਹਾਂਜੀ, ਸਰਦੂਲ ਜੀ ਦਾ। ਜਾਂ ਅੱਖੋਂ ਓਹਲੇ ਹੋ ਜਾ ਨੀ, ਜਾਂ ਜਸ਼ਨ ਮਨਾ ਲੈ ਗੈਰਾਂ ਦੇ। ਮੈਂ ਕਿਵੇਂ ਸਜਾਵਾਂ ਦਿਲੜੀਏ, ਜੋ ਲਿੱਤਰਦੀ ਏਂ ਵਿੱਚ ਪੈਰਾਂ ਦੇ। ਮੇਰੀ ਜਿੰਦ ਗ਼ਮਾਂ ਦੀਆਂ ਜੇਲ੍ਹਾਂ ਵਿੱਚ ਮੇਰੀਆਂ,
ਕਿਆ ਬਾਤ।
ਮੇਰੀਆਂ ਜਿੰਦ ਗ਼ਮਾਂ ਦੀਆਂ ਜੇਲ੍ਹਾਂ ਵਿੱਚ ਬਣ ਕੈਦਣ ਫਿਰ ਗਈ, ਕੀ ਕਰੀਏ? ਹਾਏ, ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ।
ਕਿਆ ਬਾਤ।
ਨਜ਼ਰਾਂ ਤੋਂ ਗਿਰ ਗਈ, ਕੀ ਕਰੀਏ? ਕੋਈ ਸ਼ੱਕ ਨਹੀਂ ਤੂੰ ਸੋਹਣੀ ਏਂ, ਨਾ ਤੇਰਾ ਕੋਈ ਸਾਨੀ। ਕਿਉਂ ਤਾਸ਼ ਵਾਂਗੂ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏਂ। ਇੱਥੇ ਵਿੱਚ ਵਿਚਾਲੇ ਸਿਕੰਦਰ ਦੀ, ਇੱਥੇ ਵਿੱਚ ਵਿਚਾਲੇ ਸਿਕੰਦਰ ਦੀ ਬੇੜੀ ਡੁੱਬ ਗਈ, ਕੀ ਕਰੀਏ? ਹਾਏ, ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ, ਕੀ ਕਰੀਏ? ਹਾਏ, ਹਾਏ, ਹਾਏ।